ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਸਾਰੇ ਠੀਕ ਹੋਵੋਗੇ। ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦਾ ਵੱਡਾ ਬਿਆਨ, ਜਿਸ ਨੂੰ ਸੁਣ ਕੇ ਤੁਸੀਂ ਵੀ ਹੋ ਜਾਵੋਗੇ ਹੈਰਾਨ। ਕੁਲਦੀਪ ਸਿੰਘ ਧਾਲੀਵਾਲ ਨੇ ਵੱਡਾ ਬਿਆਨ ਦਿੱਤਾ ਕਿ 31 ਦਸੰਬਰ ਤੱਕ ਨਸ਼ਾ ਬਿਲਕੁਲ ਖਤਮ ਹੋ ਜਾਵੇਗਾ। ਇਸ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਤੁਸੀਂ ਕਮੈਂਟਾਂ ਦੇ ਵਿੱਚ ਦੱਸ ਸਕਦੇ ਹੋ, ਕਿਉਂਕਿ ਸਰਕਾਰ ਨੂੰ 2 ਸਾਲ ਤਕਰੀਬਨ ਹੋ ਗਏ ਨੇ, ਨਸ਼ਾ ਪਹਿਲਾਂ ਕਿਉਂ ਨਹੀਂ ਬੰਦ ਹੋਇਆ? ਵੋਟਾਂ ਤੋਂ ਪਹਿਲਾਂ ਤਾਂ ਕਹਿੰਦੇ ਸੀ ਕਿ ਅਸੀਂ 3 ਹਫ਼ਤਿਆਂ ਦੇ ਵਿੱਚ, ਮਹੀਨੇ ਦੇ ਵਿੱਚ ਅਸੀਂ ਨਸ਼ਾ ਬਿਲਕੁਲ ਪੰਜਾਬ ਦੇ ਵਿੱਚੋਂ ਖਤਮ ਕਰ ਦੇਵਾਂਗੇ, ਪਰ ਹੁਣ ਕਿੱਥੇ ਗਈਆਂ ਉਹ ਗੱਲਾਂ? ਸੀਐਮ ਭਗਵੰਤ ਮਾਨ ਨੂੰ ਵੀ ਇਹ ਸਵਾਲ ਆਮ ਲੋਕ ਕਰਨ, ਜਦੋਂ ਆਉਂਦੇ ਨੇ ਉਹਨਾਂ ਨੂੰ ਪੁੱਛਣ ਕਿ ਜੋ ਤੁਸੀਂ ਵਾਅਦੇ ਕੀਤੇ ਸੀ ਉਹ ਹਜੇ ਪੂਰੇ ਕਿਉਂ ਨਹੀਂ ਹੋ ਰਹੇ? ਮੰਤਰੀ ਕੁਲਦੀਪ ਸਿੰਘ ਧਾਲੀਵਾਲ ਕਹਿੰਦੇ ਨੇ ਕਿ 31 ਦਸੰਬਰ ਤੱਕ ਨਸ਼ਾ ਬੰਦ ਹੋ ਜਾਵੇਗਾ। 31 ਦਸੰਬਰ ਕੋਈ ਖਾਸ ਦਿਨ ਹੈ ਜਾਂ ਤਾਂ ਇਹ ਤੁਸੀਂ ਆਮ ਲੋਕਾਂ ਨੂੰ ਕਲੀਅਰ ਕਰੋ, 31 ਦਸੰਬਰ ਤੱਕ ਹੀ ਨਸ਼ਾ ਕਿਉਂ ਖਤਮ ਹੋਵੇਗਾ? ਉਸ ਤੋਂ ਪਹਿਲਾਂ ਨਸ਼ਾ ਕਿਉਂ ਨਹੀਂ ਖਤਮ ਹੁੰਦਾ? ਅਗਰ ਕੋਈ ਅਫੀਮ ਦੀ ਜਾਂ ਭੁੱਕੀ ਦੀ ਖੇਤੀ ਕਰਦਾ, ਉਹ ਤੁਹਾਡੇ ਵਾਸਤੇ ਨਸ਼ਾ ਹੋ ਜਾਂਦਾ। ਜੋ ਸਹੀ ਆ, ਉਹਦਾ ਕੋਈ ਨੁਕਸਾਨ ਨਹੀਂ। ਜਿਹੜੇ ਆਮ ਦਾਰੂਆਂ ਦੇ ਠੇਕੇ ਖੁੱਲ੍ਹਦੇ ਨੇ, ਸਵੇਰੇ 5 ਵਜੇ ਤੋਂ ਰਾਤ ਨੂੰ 10-11 ਵਜੇ ਤੱਕ ਭੀੜ ਰਹਿੰਦੀ ਹੈ ਠੇਕਿਆਂ ਤੇ, ਉਹਨਾਂ ਚੋਂ ਸਰਕਾਰ ਨੂੰ ਮੋਟਾ ਕਮਿਸ਼ਨ ਆਉਂਦਾ। ਉਹ ਚੀਜ਼ ਨਸ਼ਾ ਕਿਉਂ ਨਹੀਂ? ਉਹ ਚੀਜ਼ ਆਮ ਠੇਕੇ ਬੰਦ ਕਿਉਂ ਨਹੀਂ ਹੁੰਦੇ? ਠੇਕਿਆਂ ਦੇ ਵਿੱਚ ਲਾਇਸੈਂਸ ਨੇ ਜਿਹੜੇ, ਉਹ ਰੱਦ ਕਾਹਤੋਂ ਨਹੀਂ ਹੁੰਦੇ? ਕਿ ਜਿਹੜੇ ਲੋਕ ਡੇਲੀ ਦਾਰੂ ਪੀਂਦੇ ਨੇ, ਕਿਉਂਕਿ ਇਹਨਾਂ ਨੂੰ ਦਾਰੂਆਂ ਦੇ ਵਿੱਚੋਂ, ਠੇਕਿਆਂ ਦੇ ਵਿੱਚੋਂ ਮੋਟਾ ਕਮਿਸ਼ਨ ਆਉਂਦਾ ਸਰਕਾਰ ਨੂੰ, ਉਹਨੂੰ ਨਸ਼ੇ 'ਚ ਗਿਣਦੀ ਹੀ ਨਹੀਂ। ਸਰਕਾਰ ਦਾਰੂ ਨੂੰ ਕਦੇ ਪ੍ਰਮੋਟ ਗਲਤ ਕਰਦੀ ਹੋਈ ਨਹੀਂ। ਦਾਰੂ ਸਹੀ ਹੈ, ਜਿੰਨੀ ਮਰਜ਼ੀ ਪੀਓ। ਅਗਰ ਕੋਈ ਭੁੱਕੀ ਅਫੀਮ ਦੀ ਖੇਤੀ ਕਰਦਾ ਜਾਂ ਆਪਦੇ ਖਾਣ ਦੀ ਖਾਤਰ ਆਪਦੇ ਘਰੇ ਕੋਈ ਉਗਾਉਂਦਾ, ਤਾਂ ਉਹ ਸਰਕਾਰ ਦੀ ਨਜ਼ਰ ਦੇ ਵਿੱਚ ਨਸ਼ਾ ਬਣ ਜਾਂਦਾ। ਦੇਖਦੇ ਹਾਂ 31 ਦਸੰਬਰ ਤੱਕ ਜਿਵੇਂ ਇਹ ਕਹਿੰਦੇ ਨੇ ਕਿ ਨਸ਼ਾ ਬਿਲਕੁਲ ਖਤਮ ਹੋ ਜੂ, ਕਿਉਂਕਿ ਆਮ ਲੋਕਾਂ ਨੂੰ ਹੁਣ ਵਿਸ਼ਵਾਸ ਨਹੀਂ ਹੈਗਾ ਸਰਕਾਰਾਂ ਤੇ।
ਅੱਗੇ ਦੇਖਣਾ ਹੋਵੇਗਾ ਕਿ 31 ਦਸੰਬਰ ਤੱਕ ਵਾਕਈ ਨਸ਼ਾ ਖਤਮ ਹੋ ਸਕਦਾ ਜਾਂ ਨਹੀਂ ਹੋ ਸਕਦਾ, ਕਿਉਂਕਿ ਫੇਰ ਹੁਣ ਵੋਟਾਂ ਆ ਗਈਆਂ ਨੇ, ਲੋਕਾਂ ਨੂੰ ਫੇਰ ਗੱਲਾਂ ਦੇ ਵਿੱਚ ਉਲਝਾਉਣਾ, ਫੇਰ ਲੋਕਾਂ ਨੂੰ ਮਿੱਠੀਆਂ ਗੋਲੀਆਂ ਦੇਣੀਆਂ, ਭੋਲੇ ਭਾਲੇ ਲੋਕ ਫੇਰ ਗੱਲਾਂ ਦੇ ਵਿੱਚ ਆ ਜਾਂਦੇ ਨੇ, ਵੋਟਾਂ ਪਾ ਜਾਂਦੇ ਨੇ, ਫੇਰ ਝੂਠੇ ਵਾਅਦੇ ਕਰ ਜਾਂਦੇ ਨੇ ਕਿ ਜੋ ਕੰਮ ਰਹਿੰਦੇ ਨੇ ਉਹ ਅਸੀਂ ਪੂਰੇ ਕਰਾਂਗੇ। ਨਸ਼ਾ ਤਾਂ ਕੋਈ ਵੀ ਸਰਕਾਰ ਆ ਜਾਵੇ ਉਹ ਬੰਦ ਨਹੀਂ ਕਰ ਸਕਦੀ। ਉਹ ਨਸ਼ੇ ਚੀਜ਼, ਜੋ ਨਸ਼ੇ ਵਾਲੀ ਚੀਜ਼ ਹੈ, ਨਸ਼ਾ ਵਿਕਦਾ, ਇਹ ਚੀਜ਼ਾਂ 'ਚ ਤਾਂ ਸਰਕਾਰ ਨੂੰ ਮੁਨਾਫੇ ਜ਼ਿਆਦਾ ਹੁੰਦੇ ਨੇ। ਇਹ ਚੀਜ਼ਾਂ ਕਦੇ ਵੀ ਬੰਦ ਨਹੀਂ ਹੋ ਸਕਦੀਆਂ। ਇਹ ਸਿਰਫ ਝੂਠੇ ਵਾਅਦੇ ਨੇ।